ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਨਿਤਿਨ ਹੈ ਜੀ।
ਤੇ ਕੀ ਮਾਮਲਾ ਜਿਹੜਾ ਤੁਸੀਂ ਅੱਜ ਪਲਾਹੀ ਰੋਡ ਤੇ ਖੜੇ ਇੱਥੇ?
ਸਰ, ਮੇਰੀ ਨਾ ਇੱਥੇ ਸ਼ੋਪ ਆ ਪਲਾਹੀ ਰੋਡ ਸਤਲੁਜ ਹਸਪਤਾਲ ਦੇ ਨੇੜੇ ਤੇ ਆਪਣਾ ਸਲੂਨ ਬਣਦਾ ਪਿਆ ਵਾ ਜੇ, ਕੰਸਟਰਕਸ਼ਨ ਵਰਕ ਚੱਲਦਾ ਪਿਆ ਆ। ਤੇ ਇੱਥੇ ਨਾ ਜਿੱਦਾਂ ਚੋਰੀ ਹੋ ਗਈ ਰਾਤੀ। ਤੇ ਮੈਂ ਸਵੇਰੇ ਆ ਕੇ ਦੇਖਿਆ ਤੇ ਉੱਪਰ ਦੀ ਸਾਰੀਆਂ ਮੇਰੀਆਂ ਏਸੀ ਤੇ ਜਨਰੇਟਰ ਦੀਆਂ ਮੋਟੀਆਂ ਤਾਰਾਂ ਸੀਗੀਆਂ। ਉਹ ਸਾਰੀਆਂ ਵੱਢੀਆਂ ਗਈਆਂ ਆ ਤੇ ਇੱਕ ਸਾਈਡ ਤੇ ਮੇਰਾ ਨਾ ਏਸੀ ਦਾ ਪੈਪ ਪਿਆ ਹੋਇਆ ਸੀਗਾ, ਉਹ ਪੂਰਾ ਪੈਪ ਵਿੱਚੋਂ ਤਾਂਬਾ ਸਾਰਾ ਕੱਢ ਕੇ ਲੈ ਗਏ ਉਹ।
ਅੱਛਾ ਜੀ, ਇਹ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
ਮੇਰਾ ਜੀ ਇਹ 15 ਤੋਂ 20 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਇਹ ਪੁਲਿਸ ਨੂੰ ਫੋਨ ਕੀਤਾ ਤੁਸੀਂ?
ਮੈਂ ਸਰ 112 ਤੇ ਕਾਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਲਿਖਤੀ ਦੇ ਵਿੱਚ ਥਾਣੇ ਜਾ ਕੇ ਜੋ ਤੁਹਾਨੂੰ ਥਾਣਾ ਲੱਗਦਾ ਆ ਤੇ ਉੱਥੇ ਜਾ ਕੇ ਰਿਪੋਰਟ ਦੇ ਦਿਓ ਤੇ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਇਹ ਚੋਰੀ ਦਾ ਜਿਹੜਾ ਤੁਹਾਨੂੰ ਲੱਗਿਆ ਪਤਾ, ਕਦੋਂ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਅੱਜ ਸਵੇਰੇ ਪਤਾ ਲੱਗਾ ਜੀ। ਮੈਂ ਸਵੇਰੇ ਅੱਜ ਇੱਥੇ ਕੰਮ ਤੇ ਬੰਦੇ ਆਏ ਸੀਗੇ ਤੇ ਫਿਰ ਮੈਂ ਜਦੋਂ ਆਇਆ ਤੇ ਉੱਪਰ ਜਾ ਕੇ ਮੈਂ ਗੇੜਾ ਮਾਰਿਆ ਤੇ ਦੇਖਿਆ ਕਿ ਤਾਰਾਂ ਸਾਰੀਆਂ ਵੱਢੀਆਂ ਹੋਈਆਂ ਆ ਤੇ ਪੈਪ ਸਾਰੇ ਤੋੜ ਕੇ ਉਹਨਾਂ ਨੇ ਜਿੱਦਾਂ ਥੱਲੇ ਸੁੱਟੇ ਹੋਏ ਆ।
ਕਿੱਧਰੋਂ ਆਏ, ਕੁਝ ਪਤਾ ਲੱਗਾ ਇਹ?
ਸਰ, ਇਹ ਨਹੀਂ ਪਤਾ ਲੱਗਾ। ਹੁਣ ਜਿੱਦਾਂ ਨਾਲ ਦਿਆਂ ਦੀ ਵੀ ਕੰਮ ਚੱਲਦਾ ਦੁਕਾਨ ਦਾ ਤੇ ਹੋ ਸਕਦਾ ਇੱਧਰੋਂ ਦੀ ਚੜੇ ਜਾਂ ਕਿੱਦਾਂ ਚੜੇ ਆ ਉਹ, ਹੋਰ ਤਾਂ ਹੈ ਨਹੀਂ ਜਿੱਦਾਂ।
ਠੀਕ, ਕਿਸ ਨਾਂ ਤੇ ਦੁਕਾਨ ਆਪਣੀ?
ਆਪਣੀ ਗਰਲਸ ਸ਼ਾਈਨ ਦੇ ਨਾਮ ਤੇ ਦੁਕਾਨ ਆ ਜੀ।
ਪਲਾਹੀ ਰੋਡ ਤੇ ਨਾ ਜੀ?
ਪਲਾਹੀ ਰੋਡ ਤੇ।